ਇਸ ਕਹਾਣੀ ਦਾ ਮੁੱਖ ਨੇਮ ਹੈ ਚਲਾਕ ਖ਼ਰਗੋਸ਼ ਦੀ ਕਹਾਣੀ। ਆਓ ਆਪਾਂ ਹੁਣ ਇਸ ਕਹਾਣੀ ਵੱਲ ਅੱਗੇ ਵਧੀਏ। ਇੱਕ ਵਾਰ ਇੱਕ ਪਿੰਡ ਦੇ ਨਾਲ ਪੈਂਦੇ ਖੇਤਾਂ ਵਿੱਚ ਇੱਕ ਲੂੰਬੜੀ ਰਹਿੰਦੀ ਸੀ ਅਤੇ ਲੂੰਬੜੀ ਬੜੀ ਹੀ ਸਿਆਣੀ ਅਤੇ ਮਿਹਨਤੀ ਸੀ। ਉਹ ਸਾਰਾ ਦਿਨ ਹੀ ਖੇਤਾਂ ਵਿੱਚ ਕੁਝ ਨਾ ਕੁਝ ਕਰਦੀ ਰਹਿੰਦੀ ਅਤੇ ਬਹੁਤ ਹੀ ਸਖਤ ਮਿਹਨਤ ਕਰਦੀ ਸੀ, ਜਿਸ ਨਾਲ ਉਹ ਆਪਣੇ ਪਰਿਵਾਰ ਨੂੰ ਪਾਲਦੀ ਸੀ। ਅਤੇ ਫਿਰ ਉਸ ਦੇ ਇੱਕ ਦਿਨ ਮਨ ਵਿੱਚ ਖਿਆਲ ਆਇਆ ਕਿ ਮੈਂ ਕਿਉਂ ਨਾ ਇੰਨੀ ਮਿਹਨਤ ਕਰਕੇ ਇੱਕ ਵਧੀਆ ਫਸਲ ਉਗਾਵਾਂ। ਫਿਰ ਉਸ ਨੇ ਆਪਣੇ ਖੇਤਾਂ ਵਿੱਚ ਬਹੁਤ ਹੀ ਜ਼ਿਆਦਾ ਮਿਹਨਤ ਕੀਤੀ ਅਤੇ ਖੇਤਾਂ ਨੂੰ ਬਹੁਤ ਹੀ ਵਧੀਆ ਢੰਗ ਨਾਲ ਤਿਆਰ ਕੀਤਾ ਅਤੇ ਫਿਰ ਉਸ ਨੇ ਆਪਣੇ ਖੇਤਾਂ ਵਿੱਚ ਗੋਭੀ ਲਗਾ ਦਿੱਤੀ ਅਤੇ ਗੋਭੀ ਦੀ ਰੋਜ਼ ਹੀ ਦੇਖਭਾਲ ਕਰਦੀ ਅਤੇ ਉਸ ਨੂੰ ਪਾਣੀ ਪਾਉਂਦੀ ਅਤੇ ਫਿਰ ਜਿੱਦਾਂ ਜਿੱਦਾਂ ਟਾਈਮ ਗੁਜ਼ਰਦਾ ਗਿਆ, ਗੋਭੀ ਪੱਕਣੀ ਸਟਾਰਟ ਹੋ ਗਈ ਅਤੇ ਉਹ ਆਪਣੇ ਖੇਤਾਂ ਵਿੱਚ ਨੂੰ ਦੇਖ ਕੇ ਬਹੁਤ ਹੀ ਜ਼ਿਆਦਾ ਖੁਸ਼ ਹੁੰਦੀ। ਫਿਰ ਇੰਨੇ ਨੂੰ ਉੱਥੇ ਇੱਕ ਖੇਤਾਂ ਵਿੱਚ ਇੱਕ ਖਰਗੋਸ਼ ਰਹਿੰਦਾ ਸੀ। ਉਸ ਨੇ ਜਦੋਂ ਗੋਭੀ ਦੇ ਹਰੇ ਭਰੇ ਖੇਤ ਦੇਖੇ ਤਾਂ ਉਸ ਦੇ ਮਨ ਵਿੱਚ ਵੀ ਪਾਣੀ ਆ ਗਿਆ ਅਤੇ ਉਹ ਉਸ ਦਾ ਵੀ ਦਿਲ ਕੀਤਾ ਕਿ ਮੈਂ ਵੀ ਇਸ ਫਸਲ ਨੂੰ ਖਾਵਾਂ। ਫਿਰ ਉਸ ਨੇ ਇੱਕ ਦਿਨ ਉਹ ਲੂੰਬੜੀ ਆਪਣੇ ਘਰ ਗਈ ਹੋਈ ਸੀ ਅਤੇ ਉਹ ਖੇਤਾਂ ਵਿੱਚ ਆਇਆ ਅਤੇ ਸਾਰੇ ਹੀ ਬੂਟੇ ਉਸ ਨੇ ਖਾ ਪੀ ਕੇ ਖਰਾਬ ਕਰ ਦਿੱਤੇ। ਅਤੇ ਫਿਰ ਜਦੋਂ ਲੂੰਬੜੀ ਆਈ ਅਤੇ ਲੂੰਬੜੀ ਨੇ ਦੇਖਿਆ ਤਾਂ ਉਹ ਬੜੀ ਹੀ ਪਰੇਸ਼ਾਨ ਹੋ ਗਈ ਅਤੇ ਉਸ ਦਾ ਮਨ ਵੀ ਬਹੁਤ ਹੀ ਦੁਖੀ ਹੋ ਗਿਆ। ਫਿਰ ਦੂਜੇ ਦਿਨ ਖਰਗੋਸ਼ ਆਇਆ ਅਤੇ ਉਸ ਨੇ ਗੋਭੀ ਦੇ ਕਾਫੀ ਫੁੱਲ ਖਾਧੇ ਅਤੇ ਫਿਰ ਵਾਪਸ ਚਲੇ ਗਿਆ। ਪਰ ਲੂੰਬੜੀ ਨੂੰ ਪਤਾ ਨਹੀਂ ਲੱਗ ਰਿਹਾ ਸੀ ਕਿ ਇਹ ਮੇਰੀ ਫਸਲ ਕਿਹੜਾ ਜਾਨਵਰ ਖਰਾਬ ਕਰ ਰਿਹਾ ਹੈ। ਫਿਰ ਉਸ ਨੇ ਇੱਕ ਵਿਉਂਤ ਬਣਾਈ ਅਤੇ ਉਸ ਦੇ ਮਨ ਵਿੱਚ ਸਕੀਮ ਆਈ। ਉਸ ਨੇ ਇੱਕ ਖਰਗੋਸ਼ ਲੁੱਕ ਦਾ ਬਣਾ ਕੇ ਉਹ ਆਪਣੇ ਖੇਤਾਂ ਵਿੱਚ ਇੱਕ ਜਗ੍ਹਾ 'ਤੇ ਰੱਖ ਦਿੱਤਾ ਅਤੇ ਜਦੋਂ ਤੀਜੇ ਦਿਨ ਫਿਰ ਖਰਗੋਸ਼ ਆਇਆ ਅਤੇ ਖਰਗੋਸ਼ ਖਾਣ ਲੱਗਾ ਤਾਂ ਉਸ ਦੀ ਨਿਗਾਹ ਉਸ ਲੁੱਕ ਵਾਲੇ ਖਰਗੋਸ਼ 'ਤੇ ਪਈ ਅਤੇ ਉਹ ਉਸ ਦੇ ਕੋਲ ਚਲਾ ਗਿਆ। ਉਸ ਦਾ ਦਿਲ ਕੀਤਾ ਕਿ ਮੈਂ ਇਸ ਨੂੰ ਵੀ ਖਾ ਜਾਵਾਂ।
ਫਿਰ ਜਦੋਂ ਉਸ ਨੇ ਉਸ ਨੂੰ ਹੱਥ ਲਾਇਆ ਤੇ ਉਸ ਦਾ ਹੱਥ ਉਸ ਖ਼ਰਗੋਸ਼ ਨਾਲ ਹੀ ਚੁੰਬੜ ਗਿਆ ਅਤੇ ਫਿਰ ਉਸ ਨੇ ਬੜੀ ਹੀ ਕੋਸ਼ਿਸ਼ ਕੀਤੀ ਛੁਡਾਉਣ ਦੀ, ਪਰ ਉਸ ਦਾ ਹੱਥ ਨਹੀਂ ਛੁੱਟਾ। ਫਿਰ ਉਸ ਨੇ ਜਦੋਂ ਦੂਜਾ ਹੱਥ ਲਾਇਆ ਤੇ ਫਿਰ ਉਹ ਹੱਥ ਉਸ ਖ਼ਰਗੋਸ਼ ਨਾਲ ਚੁੰਬੜ ਗਿਆ। ਫਿਰ ਇੰਨੇ ਨੂੰ ਉੱਧਰੋਂ ਲੂੰਬੜੀ ਆ ਗਈ ਤੇ ਲੂੰਬੜੀ ਨੇ ਉਸ ਖ਼ਰਗੋਸ਼ ਨੂੰ ਫੜ ਲਿਆ ਅਤੇ ਖ਼ਰਗੋਸ਼ ਉਸ ਲੂੰਬੜੀ ਦੀਆਂ ਮਿੰਨਤਾਂ ਤਰਲੇ ਕਰਨ ਲੱਗਾ ਕਿ ਮੈਨੂੰ ਮੈਂ ਅੱਗੇ ਤੋਂ ਅਜਿਹਾ ਕੁਝ ਨਹੀਂ ਕਰਾਂਗਾ, ਮੈਨੂੰ ਹੁਣ ਇੱਕ ਵਾਰ ਛੱਡ ਦੇ। ਲੂੰਬੜੀ ਦਾ ਮਨ ਬਹੁਤ ਹੀ ਦੁਖੀ ਸੀ, ਪਰ ਉਸ ਨੇ ਖ਼ਰਗੋਸ਼ ਨੂੰ ਨਾ ਛੱਡਿਆ ਅਤੇ ਖ਼ਰਗੋਸ਼ ਫਿਰ ਉਸ ਨੂੰ ਪੁੱਛਣ ਲੱਗਾ ਕਿ ਤੂੰ ਹੁਣ ਮੇਰੇ ਨਾਲ ਕਿਹੋ ਜਿਹਾ ਵਰਤਾਓ ਕਰੇਗੀ? ਫਿਰ ਉਸ ਲੂੰਬੜੀ ਨੇ ਜਵਾਬ ਦਿੱਤਾ ਕਿ ਮੈਂ ਤੈਨੂੰ ਹੁਣ ਅੱਗ ਵਿੱਚ ਚੰਗੀ ਤਰ੍ਹਾਂ ਭੁੰਨ ਕੇ ਖਾ ਜਾਵਾਂਗੀ। ਖ਼ਰਗੋਸ਼ ਅੱਗ ਤੋਂ ਬਹੁਤ ਹੀ ਜ਼ਿਆਦਾ ਡਰਦਾ ਸੀ। ਫਿਰ ਉਸ ਨੇ ਉਸ ਨੂੰ ਕਿਹਾ ਕਿ ਨਹੀਂ, ਮੈਂ ਮੈਨੂੰ ਖਰਗੋ ਮੈਨੂੰ ਅੱਗ ਤੋਂ ਨਹੀਂ ਡਰ ਲੱਗਦਾ, ਮੈਨੂੰ ਤੂੰ ਜੇ ਕੋਈ ਸਜ਼ਾ ਦੇਣੀ ਹੀ ਹੈ ਤਾਂ ਤੂੰ ਮੈਨੂੰ ਕੰਡਿਆਂ ਦੇ ਵਿੱਚ ਸੁੱਟ ਦੇ। ਲੂੰਬੜੀ ਉਸ ਦੀਆਂ ਗੱਲਾਂ ਵਿੱਚ ਆ ਗਈ ਅਤੇ ਉਸ ਨੂੰ ਕੰਡਿਆਂ ਵਿੱਚ ਰੱਖ ਦਿੱਤਾ। ਜਦੋਂ ਰੱਖਣ ਰੱਖਿਆ ਹੀ ਸੀ ਤੇ ਖ਼ਰਗੋਸ਼ ਨੇ ਛਾਲ ਮਾਰੀ ਤੇ ਉਹ ਭੱਜ ਗਿਆ। ਉਹ ਦੂਰ ਜਾ ਕੇ ਲੂੰਬੜੀ ਨੂੰ ਆਖਣ ਲੱਗਾ ਕਿ ਮੈਂ ਤਾਂ ਕੰਡਿਆਂ ਦੇ ਵਿੱਚ ਹੀ ਜੰਮਿਆ ਹਾਂ ਅਤੇ ਸਾਰਾ ਦਿਨ ਹੀ ਕੰਡਿਆਂ ਵਿੱਚ ਹੀ ਰਹਿੰਦਾ ਸੀ, ਪਰ ਤੂੰ ਮੇਰੀਆਂ ਗੱਲਾਂ ਵਿੱਚ ਆ ਗਈ। ਸਿੱਖਿਆ ਸਾਨੂੰ ਇਸ ਕਹਾਣੀ ਵਿੱਚ ਇਹੀ ਮਿਲਦੀ ਹੈ ਕਿ ਸਾਨੂੰ ਜ਼ਿੰਦਗੀ ਵਿੱਚ ਹਮੇਸ਼ਾ ਹੀ ਚਲਾਕ ਲੋਕਾਂ ਤੋਂ ਬਚ ਕੇ ਰਹਿਣਾ ਚਾਹੀਦਾ ਹੈ। ਆਸ ਹੈ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬਰ ਅਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਤੁਹਾਡੇ ਲਈ ਹਰ ਰੋਜ਼ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਆਉਂਦੇ ਰਹੀਏ।